ਬੀਤੇ ਦਿਨੀ ਫਗਵਾੜਾ ਬੈਂਕ ਦੇ ਵਿੱਚ ਇੱਕ ਵੱਡੀ ਡਕੈਤੀ ਹੋਈ ਸੀ ਜਿਸ ਨੂੰ ਲੈ ਕੇ ਪੁਲਿਸ ਵੱਲੋਂ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਤਫ਼ਤੀਸ਼ ਕੀਤੀ ਤਾਂ ਇਸ ਮਾਮਲੇ ਦੇ ਵਿੱਚ ਉਸ ਵੇਲੇ ਵੱਡਾ ਖੁਲਾਸਾ ਹੋਇਆ ਜਦੋਂ ਇਸ ਦੇ ਵਿੱਚ ਇੱਕ ਮੁਲਜ਼ਮ ਨੂੰ ਕਾਬੂ ਕਰ ਲਿਆ ਗਿਆ ਜਿਸ ਦੇ ਕੋਲੋਂ ਪਿਸਤੌਲ ਅਤੇ ਲੁੱਟੀ ਹੋਈ ਰਾਸ਼ੀ ਵੀ ਬਰਾਮਦ ਕੀਤੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਸਾਹਮਣੇ ਇਸ ਮੁਲਜ਼ਮ ਨੇ ਕਈ ਵੱਡੇ ਖੁਲਾਸੇ ਕੀਤੇ ਨੇ ਜਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਆਓ ਤੁਹਾਨੂੰ ਸੁਣਾਉਣਾ ਕਿ ਪੁਲਿਸ ਅਧਿਕਾਰੀਆਂ ਨੇ ਇਸ ਪੂਰੀ ਘਟਨਾ ਨੂੰ ਲੈ ਕੇ ਕੀ ਕਿਹਾ ਕਿ ਬੈਂਕ ਦੇ ਵਿੱਚ ਜਿਹੜੀ ਹੈ ਡਕੈਤੀ ਹੋਈ ਹੈ ਇਹ ਕਿਵੇਂ ਕੀਤੀ ਤੇ ਇਸ ਦੀ ਕਿਵੇਂ ਪਲੈਨਿੰਗ ਕੀਤੀ ਗਈ ਸੀ ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਵੱਲੋਂ ਜੋ ਜਿਹੜਾ ਜੁਰਮ ਦੇ ਖਿਲਾਫ ਇੱਕ ਸਖਤ ਕਾਰਵਾਈ ਦੀ ਜਿਹੜੀ ਚਲਾਈ ਜਾ ਰਹੀ ਹੈ ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਸੈਂਸੇਸ਼ਨਲ ਬੈਂਕ ਡਕੈਤੀ ਕਿਉਂਕਿ ਰਹਿਾਨਾ ਜੱਟਾ ਆੜਾ ਰਾਵਲਪਿੰਡੀ ਦੇ ਵਿੱਚ 35 2025 ਨੂੰ ਹੋਈ ਸੀ ਉਹਨੂੰ ਅਸੀਂ ਟ੍ਰੇਸ ਕਰ ਲਿਆ ਹੈਗਾ ਇੱਕ ਦੋਸ਼ੀ ਨੂੰ ਅਸੀਂ ਅਰੈਸਟਰੀ ਕਰ ਲਿਆ 35 2025 ਨੂੰ ਕਪੂਰਥਲਾ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ 31 ਸਵਾ 3 ਵਜੇ ਤਿੰਨ ਆਰਮਡ ਰੋਬਰਸ ਬੈਂਕ ਦੇ ਵਿੱਚ ਬੜੇ ਐ ਤੇ ਪਿਸਤੌਲ ਦੀ ਨੋਕ ਤੇ ਉਹਨਾਂ ਨੇ ਤਕਰੀਬਨ 38 ਲੱਖ ਰੁਪਏ ਦੀ ਡਕੈਤੀ ਮਾਰੀ ਹੈ ਤੇ ਕੈਤੀ ਮਾਰਨ ਉਪਰੰਤ ਕੋਈ ਚਿੱਟੀ ਵਰਨਾ ਗੱਡੀ ਦੇ ਵਿੱਚ ਫਰਾਰ ਹੋ ਗਏ ਹਨ ਇਨਫੋਰਮੇਸ਼ਨ ਮਿਲਦੇ ਹੀ ਜਿਹੜੀ ਸਾਡੀ ਵੱਖ-ਵੱਖ ਟੀਮਾਂ ਜਿਹੜੀਆਂ ਬਣਾਈਆਂ ਗਈਆਂ ਜਿਹਦੇ ਵਿੱਚ ਐਸਪੀ ਡੀ ਸਾਹਿਬ ਐਸਪੀ ਫਗਵਾੜਾ ਸਾਹਿਬ ਡੀਐਸਪੀ ਫਗਵਾੜਾ ਡੀਐਸਪੀ ਡੀ ਇਨਚਾਰਜ ਸੀਆਈਏ ਕਪੂਰਥਲਾ ਆਤੇ ਐਸਐਚਓ 라ਵਲਪਿੰਡੀ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਮੌਕੇ ਦਾ ਜਾਇਜ਼ਾ ਲਿਆ ਗਿਆ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਅਸੀਂ ਤਕਰੀਬਨ 150 ਕਿਲੋਮੀਟਰ ਤੱਕ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਅਸੀਂ ਉਹਨਾਂ ਦਾ ਪਿੱਛਾ ਕੀਤਾ ਹੈ ਦੋਸ਼ੀਆ ਨੇ ਪੀਵੇਟ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਪਰ ਫਿਰ ਵੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਅਸੀਂ ਇੱਕ ਜਿਹੜਾ ਮੁੱਖ ਦੋਸ਼ੀ ਗੁਰਮਿੰਦਰ ਸਿੰਘ ਵਾਸੀ ਕਲਵਾ ਥਾਣਾ ਕਰਤਾਰਪੁਰ ਉਹਨੂੰ ਅਸੀਂ ਨੈਰੋਡਾਉਨ ਕੀਤਾ 7 6 2025 ਨੂੰ ਅਸੀਂ ਇਸਵੇਰੇ ਰੇਡ ਕਰਕੇ ਦੋਸ਼ੀ ਨੂੰ ਅਰੈਸਟ ਕੀਤਾ ਅਰੈਸਟ ਉਪਰੰਤ ਸਰਚ ਦੌਰਾਨ ਉਹਦੇ ਕੋਲੋਂ 13 ਲੱਖ 10000 ਰੁਪਏ ਜਿਹੜਾ ਬੈਂਕ ਤੋਂ ਨੇ ਡਕੈਤੀ ਦੌਰਾਨ ਉਹਨੇ ਜਿਹੜਾ ਰੋਬ ਕੀਤਾ ਸੀ ਅਤੇ ਵਾਰਦਾਤ ਦੇ ਵਿੱਚ ਵਰਤਿਆ ਗਿਆ 7.65 ਐਮਐਮ ਦਾ ਜਿਹੜਾ ਦੇਸੀ ਪਿਸਤੌਲ ਉਹ ਵੀ ਇਹਦੇ ਕੋਲ ਰਿਕਵਰ ਹੋਇਆ ਮੋਢਲੀ ਪੁਸ਼ਕੇਸ਼ ਜਿਹੜੇ ਇਹਦੇ ਦੋ ਹੋਰ ਸਾਥੀ ਐ ਉਹਨਾਂ ਦਾ ਨਾਂ ਵੀ ਉਜਾਗਰ ਹੋਇਆ ਹੈ ਉਹਨਾਂ ਨੂੰ ਫੜਨ ਲਈ ਵੀ ਵਕਫ ਵਕ ਟੀਮਾਂ ਕਪੂਰਥਲਾ ਪੁਲਿਸ ਵੱਲੋਂ ਕੰਮ ਕਰ ਰਹੀਆਂ ਸਾਨੂੰ ਪੂਰੀ ਉਮੀਦ ਹੈ ਕਿ ਇਹ ਜਿਹੜੇ ਬਾਕੀ ਦੋ ਦੋਸ਼ੀ ਅਸੀਂ ਛੇਤੀ ਛੇਤੀ ਫੜ ਲਾਂਗੇ ਸਰ ਕੋਈ ਤੁਸੀਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ ਕਿਹੜੀ ਕਿਹੜੀ ਹਾਰਡਲਸ ਕ੍ਰੀਏਟ ਕੀਤੀ ਹੈ ਇਹਨਾਂ ਨੇ ਪੁਲਿਸ ਦੀ ਇਨਵੈਸਟੀਗੇਸ਼ਨ ਨੂੰ ਇਨੀਸ਼ੀਏਟ ਕਰਨਾ ਨਹੀਂ ਬਿਲਕੁਲ ਆਪ ਜਿਹੜਾ ਦੋਸ਼ੀ ਹੈਗੇ ਆ ਉਹਨਾਂ ਨੂੰ ਪੁਲਿਸ ਨੂੰ ਗੁੰਮਰਾਹ ਕਰਨ ਲਈ ਵਕਫ-ਵਕਫ ਪੈਂਤਰੇ ਉਹਨਾਂ ਨੇ ਵਰਤੇ ਹੈਗੇ ਆ ਉਹਨਾਂ ਨੇ ਮੋਬਾਈਲ ਫੋਨ ਵਕਫ-ਵਕਫ ਲੋਕੇਸ਼ਨਾਂ 'ਤੇ ਸਿਟਦੇ ਸੀਗੇ ਉਹਨਾਂ ਨੇ ਸੜਕਾਂ ਉਹ ਲੈਣ ਦੀ ਕੋਸ਼ਿਸ਼ ਕੀਤੀਆਂ ਜਿੱਥੇ ਸੀਸੀਟੀਵੀ ਕਵਰੇਜ ਪ੍ਰੋਪਰ ਨਹੀਂ ਹੈਗੀ ਤੇ ਅੱਛੇ ਉਹਨਾਂ ਨੇ ਨਾ ਹੋਰ ਵੀ ਕਥਾਾਂ ਦਾ ਇਹਨਾਂ ਨੇ ਯੂਟਰਨਸ ਲਏ ਐ ਤੇ ਸਾਡੀ ਇਨਵੈਸਟੀਗੇਸ਼ਨ 'ਚ ਇਹਨਾਂ ਨੇ ਜਿਹੜੀ ਹਰਡਲ ਪਾਰਨ ਦੀ ਕੋਸ਼ਿਸ਼ ਕੀਤੀ ਐ ਪਰ ਫਿਰ ਵੀ ਬੜੀ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਸੀ ਰਿਕਾਰਡ ਟਾਈਮ 'ਚ ਜਿਹੜਾ ਕੇਸ ਕਰੈਕ ਕੀਤਾ। ਸਵਾਲ ਇਹ ਹੈ ਕਿ ਜਦੋਂ ਬੈਂਕ ਦੇ ਵਿੱਚ ਡਾਕਾ ਪਿਆ ਉਸ ਤੋਂ ਬਾਅਦ ਵੱਡੇ ਸਵਾਲ ਜਿਹੜੇ ਕਿ ਖੜੇ ਹੋ ਰਹੇ ਸੀ ਕਿ ਬੈਂਕ ਦੇ ਵਿੱਚ ਇਹ ਡਾਕਾ ਪਿਆ ਸੀ ਜਾਂ ਫਿਰ ਕਿਸੇ ਵੱਲੋਂ ਪਵਾਇਆ ਗਿਆ ਸੀ ਜਿਹਦੇ ਵਿੱਚ ਜਾਂਚ ਕੀਤੀ ਜਾ ਰਹੀ ਐ ਤੇ ਇੱਕ ਮੁਲਜ਼ਮ ਨੂੰ ਕਾਬੂ ਕਰ ਲਿਆ ਤੇ ਬਾਕੀਆਂ ਦੀ ਭਾਲ ਕੀਤੀ ਜਾ ਰਹੀ ਐ।